ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਰਕਾਰ ਸਿਹਤ ਬੀਮਾ ਯੋਜਨਾ ਦਾ ਐਲਾਨ ਕੀਤਾ ਦਸ ਲੱਖ ਇੱਕ ਪਰਿਵਾਰ ਨੂੰ, ਉਸ ਵਿੱਚ ਗੱਲ ਤਾਂ ਕਰਦੀ ਆ ਵੀ ਪੈਂਹਠ ਲੱਖ ਪਰਿਵਾਰਾਂ ਨੂੰ ਲਾਭ ਮਿਲੂ, ਤੇ ਇਹਦੇ ਨਾਲ ਨਾਲ ਤੇ ਕਹਿੰਦੇ ਨੇ ਵੀ ਤਿੰਨ ਕਰੋੜ ਪੰਜਾਬੀਆਂ ਦੀ ਗੱਲ ਕਰਦੇ ਨੇ, ਵੀ ਤਿੰਨ ਕਰੋੜ ਦੀ ਗੱਲ ਕਰਦੇ ਨੇ, ਇੱਕ ਪੈਂਹਠ ਲੱਖ ਪਰਿਵਾਰ ਦੀ ਗੱਲ ਕਰਦੇ ਨੇ। ਜਿਹੜਾ ਇਹਦਾ ਅੰਤਰ ਆ, ਉਹਦੀ ਸਮਝ ਨਹੀਂ ਆਈ ਵੀ ਬਾਕੀ ਪਰਿਵਾਰ ਜਿਹੜੇ ਰਹਿ ਗਏ ਉਸ ਇਸ ਯੋਜਨਾ ਤੋਂ ਬਾਹਰ ਨੇ ਕਿ ਵਿੱਚ ਨੇ। ਇਹਦੇ ਨਾਲ ਨਾਲ ਜੇ ਇੰਨਾ ਪੈਸਾ ਪੰਜਾਬ ਸਰਕਾਰ ਕੋਲੇ ਹੈ ਤਾਂ ਮੁਲਾਜ਼ਮਾਂ ਦਾ DA ਸੋਲਾਂ ਪਰਸੈਂਟ ਕਿਉਂ ਰੱਖਿਆ? ਮੁਲਾਜ਼ਮਾਂ ਨੂੰ ਇੱਕ ਇੱਕ ਸੋਲਾਂ ਤੋਂ ਸਕੇਲ ਮਿਲੇ ਤੇ ਉਹਦਾ ਅਰੀਅਰ ਇੱਕ ਚਾਰ ਛੱਬੀ ਤੱਕ ਕਿਉਂ ਲਗੇ ਹੋ? ਫਿਰ ਬਿਆਲੀ ਕਿਸ਼ਤਾਂ ਹੋਰ ਕਹਾਂ ਕਿੰਨਾ ਵਧਾ ਦਿੱਤਾ? ਇਹ ਗੱਲ ਤੱਥਾਂ ਤੇ ਆਧਾਰ ਕਰਦੇ ਹੋ ਕਿ ਬਿਨਾਂ ਐਸਟੀਮੇਟ ਤੋਂ, ਬਿਨਾਂ ਸਿਸਟਮ ਬਣਵਾਏ ਤੋਂ ਇੱਕ ਡਰਾਮਾ ਜਿਹਾ ਕਰ ਦਿੰਦੇ ਹੋ ਵੀ ਜਿਵੇਂ ਬਾਈ ਦੇ ਵਿੱਚ ਐਮਐਸਪੀ ਦੇ ਦਾਂਗੇ, ਪੈਨਸ਼ਨ ਪੁਰਾਣੀ ਬਹਾਲ ਕਰ ਦਾਂਗੇ, ਸੜਕਾਂ ਤੇ ਧਰਨੇ ਨਹੀਂ ਲਾਣੇ ਪੈਣਗੇ, ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ, ਕਿਸੇ ਭੈਣ ਦੇ ਚੁੰਨੀ ਨਹੀਂ ਉਤਰੂਗੀ, ਕਿਸੇ ਦੀ ਪੱਗ ਨਹੀਂ ਉਤਰੂਗੀ, ਸੜਕਾਂ ਤੇ ਆਉਣ ਦੀ ਲੋੜ ਨਹੀਂ ਤੇ ਸਾਰੀਆਂ ਮਸਲੇ ਹੱਲ ਤੁਰੰਤ ਕਰ ਦਾਂਗੇ ਤੇ ਇਹੋ ਜਿਹਾ ਮਾਹੌਲ ਦੇਵਾਂਗੇ ਪੰਜਾਬ ਨੂੰ ਵੀ ਲੋਕ ਪੁਰਾਣੀਆਂ ਸਰਕਾਰਾਂ ਭੁੱਲ ਜਾਣਗੇ। ਬਣਾਇਆ ਤਾਂ ਤੁਹਾਨੂੰ ਇਸ ਤਰ੍ਹਾਂ ਤੀ ਵੀ ਪੁਰਾਣੀਆਂ ਸਰਕਾਰਾਂ ਜੇ ਫਿੱਟ ਨਹੀਂ ਤੀਆਂ ਤਾਂ ਤੁਹਾਨੂੰ ਬਣਾਇਆ, ਪਰ ਜਿਹੜੇ ਤੁਸੀਂ ਨਾਟਕ ਜੇ ਲਿਫਾਫੇਬਾਜ਼ੀ ਕਰੀ ਆ, ਇਹ ਲੋਕਾਂ ਦੇ ਚੇਤੇ ਨਹੀਂ ਤੀ ਨਾ, ਇਹ ਲੋਕਾਂ ਨੂੰ ਯਾਦ ਨਹੀਂ ਤੀ ਵੀ ਇਸ ਤਰ੍ਹਾਂ ਵੀ ਹੋਊ।
D A Pending ਹੋਊ ਮੁਲਾਜ਼ਮਾਂ ਦਾ, ਸੋ ਉਹਨਾਂ ਦੇ ਸਕੇਲ ਗਾਹਾਂ ਵਾਲੇ ਸਾਲਾਂ ਦੇ ਵਿੱਚ ਲਿਜਾਣਗੇ। ਕਿਹੜੀ ਅਗਲੀ ਸਰਕਾਰ ਆਊਗੀ, ਉਹ ਪਤਾ ਨਹੀਂ ਦੇਊਗੀ, ਪਤਾ ਨਹੀਂ ਨਾ ਦੇਊਗੀ। ਜੇ ਤੁਹਾਡੇ ਕੋਲੇ ਪੈਸੇ ਹੈਗੇ ਨੇ, ਤੁਸੀਂ ਯੋਜਨਾ ਲਾਗੂ ਕਰੀ ਆ, ਹੈਲਥ ਯੋਜਨਾ ਲਾਗੂ ਕਰੀ ਆ ਦਸ ਲੱਖ ਪਰਿਵਾਰਾਂ ਨੂੰ ਇਲਾਜ ਲਈ, ਜਿਹੜਾ ਪੰਜ ਲੱਖ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਪੰਜਾਬ ਦੇ ਲੋਕਾਂ ਨੂੰ ਇਲਾਜ ਲਈ ਦੇ ਰਹੀ ਸੀ, ਉਹਦੇ ਨਾਲ ਤਾਂ ਪੰਦਰਾਂ ਲੱਖ ਬਣ ਜੂ ਤੇ ਪੰਦਰਾਂ ਲੱਖ ਮਿਲੂਗਾ ਇੱਕ ਪਰਿਵਾਰ ਨੂੰ ਕਿ ਦਸ ਲੱਖ ਮਿਲੂਗਾ? ਸੈਂਟਰ ਵਾਲੀ ਯੋਜਨਾ ਲਾਗੂ ਰਹੂਗੀ ਕਿ ਬੰਦ ਹੋਊਗੀ, ਇਹਦਾ ਕਲੀਅਰ ਨਹੀਂ ਹੋ ਰਹੀ ਗੱਲ। ਇੱਕ ਤਾਂ ਇਹ ਕਲੀਅਰ ਕਰ ਦਿੱਤੀ ਜਾਵੇ ਵੀ ਇਸ ਇਲਾਜ ਦੇ ਵਿੱਚ ਸੈਂਟਰ ਦਾ ਕਿਹੜਾ ਪੰਜ ਲੱਖ ਆ, ਉਹ ਵਿੱਚ ਮਿਲਾ ਕੇ ਦਸ ਲੱਖ ਹੋਊ। ਜੇ ਇਹ ਗੱਲ ਕਲੀਅਰ ਕਰਦੇ ਵੀ ਪੰਜ ਲੱਖ ਉਹ ਐਕਸਟਰਾ, ਦਸ ਲੱਖ ਇਹ ਵੱਖਰਾ ਤੇ ਪੰਦਰਾਂ ਲੱਖ ਦਾ ਇਲਾਜ ਪੰਜਾਬੀ ਪਰਿਵਾਰ ਨੂੰ ਮਿਲੂ। ਗੱਲ ਰੌਲੇ 'ਚ ਨਹੀਂ ਹੋਣੀ ਚਾਹੀਦੀ। ਤੇ ਜੇ ਤੁਹਾਡੇ ਕੋਲੇ ਪੈਸਾ ਇੰਨਾ ਹੈ ਤਾਂ ਕਿਹੜੇ ਮੁਲਾਜ਼ਮਾਂ ਦਾ ਬਕਾਇਆ, ਪੈਨਸ਼ਨ ਦਾ ਬਕਾਇਆ, ਤੇ ਤੁਸੀਂ ਕਿਹਾ ਸੀ ਆਉਣ ਵਾਲੇ ਕੈਬਨਿਟ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਫਿਰ ਗੱਲ ਹੋਰ ਇੱਕ ਝੋਲੇ 'ਚ ਪਾ ਦਿੱਤੀ ਵੀ ਇਹਨਾਂ ਝੋਲਿਆਂ ਤੋਂ ਬਾਹਰ ਕੱਢਣਾ ਤੇ ਕਿਹੜੇ ਬਕਾਏ ਨੇ ਮੁਲਾਜ਼ਮਾਂ ਦਾ, D A ਦਾ ਹੋਵੇ ਚਾਹੇ ਇੱਕ ਇੱਕ ਸੋਲਾਂ ਤੋਂ ਸਕੇਲਾਂ ਦਾ ਹੋਵੇ, ਉਹਨੂੰ ਤੁਰੰਤ ਰਿਲੀਜ਼ ਕਰੋ। ਫਿਰ ਜਿਹੜੀਆਂ ਸਕੀਮਾਂ ਨੇ ਲਾਗੂ ਕਰੀ ਜਾਓ। ਜੇ ਤੁਹਾਡੇ ਖਜ਼ਾਨੇ 'ਚ ਪੈਸੇ ਹੀ ਨਹੀਂ ਹੈਗੇ, ਇੱਕ ਤੁਸੀਂ ਆਉਣ ਵਾਲੀ ਸਤਾਈ 'ਚ ਸਰਕਾਰ ਦੀ ਇਲੈਕਸ਼ਨ ਆ, ਉਹਦੇ ਲਈ ਕਰ ਰਹੇ ਹੋ, ਫਿਰ ਤਾਂ ਬਹੁਤ ਇਹ ਘਿਨਾਉਣੀ ਹਰਕਤ ਆ ਕਿ ਤੁਸੀਂ ਇੱਕ ਇਲੈਕਸ਼ਨ ਜਿੱਤਣ ਲਈ ਕਰ ਰਹੇ ਹੋ ਤੇ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਆਪਦੇ ਕੰਮ ਲਿਜਾ ਕੇ, ਲੋਕਾਂ ਦੇ ਮਨ ਜਿੱਤ ਕੇ ਤੁਸੀਂ ਸਰਕਾਰ ਬਣਾਓ, ਲੋਕਾਂ ਦੇ ਮਸਲੇ ਹੱਲ ਕਰਕੇ ਸਰਕਾਰ ਬਣਾਓ। ਪਰ ਇਹ ਤਾਂ ਗੱਲ ਨਿਕਲ ਕੇ ਹੋਰ ਆ ਰਹੀ ਆ।
ਵੀ ਜਿੰਨੇ ਪੈਸੇ ਬਕਾਇਆ ਮੁਲਾਜ਼ਮਾਂ ਦੇ DA ਦੇ ਨੇ, ਓਨਾ ਤੁਸੀਂ ਐਡ ਤੇ ਖਰਚਾ ਕਰ ਦਿੰਦੇ ਹੋ। ਤੁਸੀਂ ਤਾਂ ਕਹੇ ਕਰਦੇ ਤੇ ਵੀ ਇਹ ਜਹਾਜ਼ਾਂ ਤੇ ਬਾਦਲ, ਛੋਟਾ ਜਿਹਾ ਪੰਜਾਬ ਆ, ਇੰਨੇ ਗੇੜੇ ਮਾਰਦਾ। ਤੁਸੀਂ ਤਾਂ ਕਹੇ ਕਰਦੇ ਤੇ ਥੱਲੇ ਪੁਲਿਸ ਵਾਲੇ ਖੜੇ ਰਹਿੰਦੇ ਨੇ, ਭੁੱਖੇ ਭਾਣੇ ਉੱਪਰ ਦੀ ਉੱਡ ਜਾਂਦੇ ਨੇ, ਲੋਕਾਂ ਦੇ ਨਾਲ ਮਿਲਦੇ ਨਹੀਂ। ਤੁਸੀਂ ਤਾਂ ਇਹਨਾਂ ਨਾਲੋਂ ਵੀ ਹੱਦਾਂ ਪਾਰ ਕਰ ਗਏ। ਇਸ ਕਰਕੇ ਬੇਨਤੀ ਹੈ, ਬਹੁਤ ਕੁਝ ਬੋਲਣਾ ਸੀ, ਤੇ ਜੇ ਤੁਸੀਂ ਮਸਲੇ ਹੱਲ ਕਰਦੇ ਹੋ, ਲੋਕ ਤੁਹਾਡੇ ਨਾਲ ਜੁੜਨਗੇ। ਜੇ ਤੁਸੀਂ ਲਾਈ ਡਰਾਮਾਬਾਜ਼ੀ ਕਰਦੇ ਹੋ, ਲੋਕ ਤੁਹਾਡੇ ਤੋਂ ਦੂਰ ਹੋਣਗੇ। ਇਹ ਤੁਸੀਂ ਆਪ ਸਮਝਣਾ। ਤੇ ਮੈਂ ਬੇਨਤੀ ਕਰਦਾ ਪੰਜਾਬੀਆਂ ਨੂੰ, ਮੁਲਾਜ਼ਮਾਂ ਨੂੰ, ਪੈਨਸ਼ਨਰ ਨੂੰ ਵੀ ਜੇ ਇਹ ਮਸਲੇ ਹੱਲ ਨਹੀਂ ਕਰਦੇ ਤਾਂ ਇਹ ਤੋਂ ਬਾਅਦ ਕੀ ਹੁੰਦਾ ਹੁੰਦਾ? ਸੰਘਰਸ਼। ਸੰਘਰਸ਼ ਇਹੋ ਜਿਹਾ ਬਣਾ ਕੇ ਦਿਖਾ ਦਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹੋ ਜਿਹਾ ਸਰਕਾਰ ਨੂੰ ਕਿਸੇ ਨੂੰ ਸੰਘਰਸ਼ ਮਿਲਿਆ ਨਾ ਮਿਲੇ। ਤੇ ਜਿਹੜੇ ਆਪਣੇ DA ਅਰੀਅਰ ਨੇ, ਉਹ ਲੈ ਕੇ ਦਮ ਲੈਣਾ। ਧੰਨਵਾਦ।